ਜੇ ਉਹ ਦਿੱਲੀ ਸੰਘਰਸ਼ ਦੇ ਵਿੱਚ ਘਟਨਾ ਵਰਤੀ ਸੀ, ਇਹ ਵੀ ਕਿਰਪਾ ਮੈਂ ਕਹਿ ਸਕਦਾ, ਇਹ ਵੀ ਜੇ ਭਾਈ ਜੈਤੇ ਤੇ ਕਿਰਪਾ ਹੋਈ, ਸੀਸ ਲੈ ਕੇ ਰੰਗਰੇਟੇ ਗੁਰੂ ਕੇ ਬੇਟੇ ਅਨੰਦਪੁਰ ਸਾਹਿਬ ਪਹੁੰਚਦੇ ਨੇ। ਜੇ ਦਸਤਾਰ ਦਾ ਮੈਨੂੰ ਟਾਈਮ ਦਿੱਤਾ, ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਸੀਗੀ। ਜਿਹਦੇ ਕੋਲ ਭਾਈ ਜੈਤੇ ਵਰਗੇ ਪੁਰਸ਼ ਹੋਣ, ਸ਼ਹੀਦ ਹੋਣ, ਸਾਨੂੰ ਹੋਰ ਕਿਤੇ ਜਾਣ ਦੀ ਕੋਈ ਲੋੜ ਨਹੀਂ। ਸੋ
ਗੁਜਰ ਕਰੀ ਨਾਲ ਸਿੱਧਾ ਸਿੱਖਾਂ ਦੇ ਮਨ ਨੂੰ ਭਾਵੇ।
ਖੜੇ ਖੜੇ ਖੜੇ।
ਮੇਰਾ ਨਾਮ ਕੁਲਦੀਪ ਸਿੰਘ ਸੇਖਾ ਜੀ।
ਸੇਖਾ ਸਾਹਿਬ, ਕਿੱਥੋਂ ਜਿਹੜਾ ਨਗਰਕੀਰਤਨ ਚੱਲ ਕੇ ਆਇਆ ਤੇ ਕਿਸ ਜਿਹੜਾ ਹੈਗਾ ਮਹਾਂਪੁਰਸ਼ਾਂ ਦੀ ਯਾਦ ਵਿੱਚ ਕੱਢਿਆ ਜਾ ਰਿਹਾ?
ਇਹ ਮਹਾਨ ਚੇਤਨਾ ਮਾਰਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅੱਜ ਸਵੇਰੇ ਮਾਨਯੋਗ ਸਿੰਘ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਰਵਾਨਾ ਹੋਇਆ, ਜੋ ਕਿ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਤਿੰਨ ਸੌ ਤਰੇਹਠਵੇਂ ਜਨਮ ਦਿਨ ਨੂੰ ਸਮਰਪਿਤ ਇਹ ਸਮਾਗਮ ਕੀਤਾ ਜਾ ਰਿਹਾ ਤੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਜਿੱਥੋਂ ਵੀ ਨਗਰਕੀਰਤਨ ਵਿਚਰ ਕੇ ਆਇਆ, ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ, ਸਰਧਾ ਭਾਵਨਾ ਦੇ ਨਾਲ ਗੁਰੂ ਸਾਹਿਬ ਜੀ ਦੀਆਂ ਸੇਵਾਵਾਂ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਜੀ। ਤੇ ਹੁਣ ਇਹ ਮਸਤੂਆਣਾ ਸਾਹਿਬ ਜਾ ਕੇ ਰਾਤ ਦਾ ਵਿਸ਼ਰਾਮ ਹੋਵੇਗਾ ਜੀ। ਇਸ ਵੇਲੇ ਧਨੌਲੇ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਸਨਮਾਨ ਕੀਤਾ ਗਿਆ ਤੇ ਅਸੀਂ ਧਨੌਲੇ ਦੀ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰਿਆਂ ਦੇ ਰਿਣੀ ਹੈ। ਤੇ
ਇਹ ਕਿੱਥੋਂ ਪ੍ਰਾਰੰਭ ਹੋਇਆ ਤੇ ਸਮਾਪਤ ਕਿੱਥੇ ਹੋਣਾ ਤੇ ਕਿੰਨੇ ਦਿਨਾਂ?
ਦੀ ਹੈਗੀ ਹੈ ਜਿਹੜੀ ਹੋਰ ਆਪਣੀ ਯਾਤਰਾ?
ਵੀਰ ਜੀ, ਇਹ ਯਾਤਰਾ ਸਾਡੀ ਆਪਣਾ ਕੱਲ੍ਹ ਨੂੰ ਮਸਤੂਆਣਾ ਸਾਹਿਬ ਤੋਂ ਆਰੰਭ ਹੋ ਕੇ ਤੇ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰਦੁਆਰਾ ਤਪਸਥਾਨ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਪਹੁੰਚਣੀ ਹੈਗੀ ਤੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਤੇ ਅੱਗੋਂ ਵੀ ਮਤਲਬ ਫੋਨ ਕੱਲ੍ਹ ਵਾਲੇ ਸਮਾਗਮਾਂ ਵਾਸਤੇ ਵੀ ਵਿਸ਼ੇਸ਼ ਤੌਰ ਤੇ ਆ ਰਹੇ ਨੇਗੇ ਵੀ ਕਦੋਂ ਤੱਕ ਸੰਗਤ ਇੱਥੇ ਪਹੁੰਚ ਰਹੀ ਹੈ। ਸਾਰੇ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਨੇ। ਸਾਲਾਨਾ ਦਸਵਾਂ ਚੇਤਨਾ ਮਾਰਚ ਧਨੌਲਾ ਵਿਖੇ ਪਹੁੰਚਿਆ, ਜਿੱਥੇ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਵੱਲੋਂ ਸਤਿਗੁਰੂ ਪਾਤਸ਼ਾਹੀ ਦਾ ਸਤਿਕਾਰ ਕੀਤਾ ਗਿਆ, ਪੰਜ ਪਿਆਰੇ ਸਾਹਿਬਾਨ ਦਾ ਤੇ ਗੁਰੂ ਕੀਆਂ ਸੰਗਤਾਂ ਦਾ ਸਨਮਾਨ ਕੀਤਾ ਗਿਆ। ਉੱਥੇ ਵਿਸ਼ੇਸ਼ ਤੌਰ ਤੇ ਗੁਰਦੁਆਰਾ ਰਾਮਸਰ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ। ਭਗਤ ਰਵਿਦਾਸ ਜੀ ਦੀ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਗਏ ਨੇ।
ਉਹ ਭਾਈ ਜੈਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ, ਲੱਗਦਾ ਨਹੀਂ ਕਿ ਨੌਜਵਾਨੀ ਉਹਨਾਂ ਦੀ ਕੁਰਬਾਨੀ ਤੋਂ ਅਣਜਾਣ ਹੈ?
ਜੀ।
ਲੋੜ ਹੈ ਹੋਰ ਪ੍ਰਚਾਰ ਕਰਨ ਦੀ ਵੀ ਭਾਈ ਜੈਤਾ ਜੀ ਕੌਣ ਸਨ, ਕੀ ਕੀ ਉਪਰਾਲੇ ਕੀਤੇ ਜਾਣਗੇ ਆਪਣੇ?
ਬਿਲਕੁਲ ਜੀ। ਸਾਡੇ ਸ਼ਹੀਦ ਬਾਬਾ ਵੀਰ ਸਿੰਘ ਧੀਰ ਸਿੰਘ ਫਾਊਂਡੇਸ਼ਨ ਦੇ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਦੇ ਵੱਲੋਂ ਮੋੜ ਕੇ ਸਿੱਖੀ ਦੇ ਵੱਲ ਪ੍ਰੇਰਿਤ ਕਰਨ ਦੇ ਵਾਸਤੇ ਵਿਸ਼ੇਸ਼ ਉਪਰਾਲੇ ਕੀਤੇ ਜਾਣੇ ਆ ਤੇ ਜਿਹੜੇ ਗਰੀਬ ਪਰਿਵਾਰਾਂ ਦੇ, ਦਲਿਤ ਪਰਿਵਾਰਾਂ ਦੇ ਕਹਿ ਲਈਏ, ਜਿਹਨਾਂ ਉਹਨਾਂ ਦੀ ਐਜੂਕੇਸ਼ਨ ਦੇ ਵਾਸਤੇ ਅਸੀਂ ਵਿਸ਼ੇਸ਼ ਉਪਰਾਲੇ ਕਰਨ ਵਾਸਤੇ ਸਮਾਗਮ ਜਿਹੜੇ ਕਰ ਰਹੇ ਹਾਂ।
ਸੁਨੇਹਾ ਕੀ ਤੇ ਦੇਣਾ ਚਾਹੁੰਦੇ ਹੋ ਤੁਸੀਂ ਨੌਜਵਾਨੀ ਨੂੰ?
ਅਸੀਂ ਨੌਜਵਾਨਾਂ ਨੂੰ ਕਹਿੰਦੇ ਵੀ ਨਸ਼ਿਆਂ ਦਾ ਤਿਆਗ ਕਰੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ ਤੇ ਖੰਡੇ ਬਾਟੇ ਦੀ ਪਾਹੁਲ ਲੈ ਕੇ ਗੁਰੂ ਕੀ ਖੁਸ਼ੀਆਂ ਦੇ ਪਾਤਰ ਬਣੋ ਜੀ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ ਜੀ, ਜਿਹੜਾ ਅੱਜ ਨਗਰਕੀਰਤਨ ਹੈ, ਕਿੰਨਾ ਮਹਾਂਪੁਰਸ਼ਾਂ ਦੀ ਯਾਦ ਵਿੱਚ ਕੱਢਿਆ ਗਿਆ, ਕਿੱਥੋਂ ਚੱਲ ਕੇ ਕਿੱਥੇ ਜਿਹੜਾ ਹੈਗਾ ਇਹ ਜਾਣਾ?
ਇਹ ਜੋ ਨਗਰਕੀਰਤਨ ਅੱਜ ਧਨੌਲਾ ਪਹੁੰਚਿਆ, ਪਹਿਲਾਂ ਤਾਂ ਅਸੀਂ ਜੀ ਹਾਰਦਿਕ ਸਵਾਗਤ ਕਰਦੇ ਹਾਂ ਸਾਰੀ ਸੰਗਤ ਦਾ। ਇਹ ਜੋ ਨਗਰਕੀਰਤਨ ਸੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਜਨਮ ਤਿੰਨ ਸੌ ਤਰੇਹਠਵੇਂ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਕੀ ਤੋਂ ਚੱਲ ਕੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚਣਾ ਤੇ ਅੱਗੋਂ ਚੱਲਦੇ ਹੋਏ ਸਾਡੇ ਨਗਰ ਧਨੌਲਾ ਪਹੁੰਚਣ ਤੇ ਅਸੀਂ ਇਹਨਾਂ ਦਾ ਬਹੁਤ ਹੀ ਹਾਰਦਿਕ ਸਵਾਗਤ ਕਰਦੇ ਹਾਂ ਤੇ ਅਸੀਂ ਧੰਨਵਾਦੀ ਹਾਂ ਸਾਰੇ ਨਗਰ ਧਨੌਲਾ ਦੇ ਸਾਰਾ ਹੀ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਤੇ ਹੋਰ ਵੀ ਸਾਰੇ ਪਿੰਡ ਦੇ ਪਤਵੰਤੇ ਸੱਜਣਾ ਦਾ, ਜਿਨ੍ਹਾਂ ਨੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਦੇ ਲਈ ਦਿਨ ਰਾਤ ਇੱਕ ਕਰਕੇ ਸਾਡਾ ਸਾਥ ਦਿੱਤਾ। ਇੱਕ ਵਾਰ ਫਿਰ ਤੋਂ ਜੀ ਅਸੀਂ ਧੰਨਵਾਦੀ ਹਾਂ ਸਾਰਾ ਹੀ ਸਮੂਹ ਨਗਰ ਨਿਵਾਸੀ ਧਨੌਲਾ ਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।